ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਜਿਉਂ ਦੀ ਨਵੀਂ ਸਰਕਾਰ ਆਈ ਸੀ ਨਾ ਯੂਕੇ ਦੇ ਵਿੱਚ, ਲੋਕਾਂ ਨੇ ਇਹੋ ਸੋਚਿਆ ਸੀ ਵੀ ਸਰਕਾਰ ਥੋੜ੍ਹਾ ਫਾਇਦਾ ਕਰੇਗੀ ਦੇਸੀ ਬੰਦਿਆਂ ਦਾ, ਸਖਤੀ ਥੋੜ੍ਹੀ ਘੱਟ ਜਾਏਗੀ, ਵੀਜ਼ੇ ਵੂਜ਼ੇ ਖੁੱਲ੍ਹ ਜਾਣਗੇ। ਜਿਵੇਂ ਪਿਛਲੇ ਸਾਲ ਕਾਫੀ ਲੋਕ ਆਏ ਇੰਡੀਆ ਤੋਂ, ਪਾਕਿਸਤਾਨ ਤੋਂ, ਹੋਰ ਦੇਸ਼ਾਂ ਤੋਂ, ਇਸ ਤਰ੍ਹਾਂ ਹੀ ਹੋਰ ਸਟੂਡੈਂਟ ਇੱਥੇ ਆਉਣਗੇ ਅਤੇ ਪੈਸੇ ਕਮਾਉਣਗੇ, ਮੌਕਾ ਮਿਲੇਗਾ, ਪੀ ਆਰ ਮਿਲ ਜਾਏਗੀ। ਇੱਥੇ ਸਗੋਂ ਉਲਟ ਹੋ ਗਿਆ ਕੰਮ। ਇਹਨਾਂ ਵੀ ਇਮੀਗ੍ਰੇਸ਼ਨ ਟਾਈਟ ਕਰਤੀ ਵੀ ਹੋਰ ਆਦਮੀ ਨਹੀਂ ਲੈਣੇ। ਜਿਹੜੇ ਬੰਦੇ ਆਏ ਵੇ ਨਾ, ਉਹਨਾਂ 'ਚੋਂ ਵੀ ਜਿੰਨਾ ਕੋਲ ਪੱਕੇ ਹੋਣ ਦਾ ਕੋਈ ਚਾਂਸ ਨਹੀਂ ਗਾ ਜਾਂ ਇਨਲੀਗਲ ਰਹਿ ਰਹੇ ਵੇ, ਉਹਨਾਂ ਨੂੰ ਡਿਪੋਰਟ ਕੀਤਾ ਜਾਏਗਾ। ਹਰ ਤਰ੍ਹਾਂ ਸਖਤੀ ਕਰਤੀ ਹੈ। ਕਿਸੇ ਵੀ ਕਿਸਮ ਦਾ ਜਿਹਨਾਂ ਕੋਲ ਵੀਜ਼ਾ ਹੈਗਾ, ਜਿੰਨਾ ਕੋਲ ਪੂਰਾ ਰਹਿਣ ਦਾ ਅਧਿਕਾਰ ਹੈ, ਉਹੀ ਰਹਿ ਸਕਦੇ ਵੇ। ਬਾਕੀ ਹੋਰ ਕਿਸੇ ਨੂੰ ਇੱਥੇ ਕੋਈ ਚਾਂਸ ਨਹੀਂ ਹੈਗਾ ਵੀ ਜਿਵੇਂ ਅੱਗੇ ਤੁੱਕੇ ਲੱਗਦੇ ਨਾ, ਤੁੱਕੇ ਨਾਲ ਕਰਤਾ ਇਹ ਖਤਮ। ਹਾਂ, ਰਵਾਂਡਾ ਭੇਜਣ ਦਾ ਪ੍ਰੋਗਰਾਮ ਉਹਨਾਂ ਕੈਂਸਲ ਕਰਤਾ, ਕਹਿੰਦੇ ਰਵਾਂਡਾ ਨਹੀਂ ਭੇਜਾਂਗੇ। ਜਿਨ੍ਹਾਂ 'ਤੇ ਪਰਮਿਸ਼ਨ ਹੋਈ ਰਹਿਣ ਦੀ, ਉਹ ਤਾਂ ਇੱਥੇ ਰਹਿ ਸਕਦੇ ਅਤੇ ਬਾਕੀਆਂ ਨੂੰ ਇੱਥੇ ਭੇਜਾਂਗੇ ਵਾਪਸ, ਆਪਣੇ ਮੁਲਕ 'ਚ ਜਾ ਕੇ ਝੰਡੇ ਗੱਡੋ, ਕਿਉਂਕਿ ਇੱਥੇ ਹਾਲਾਤ ਬੜੇ ਖਰਾਬ ਏ। ਇਮੀਗ੍ਰੇਸ਼ਨ ਬਹੁਤ ਜ਼ਿਆਦਾ ਆਈ ਸੀ, ਲੋਕ ਇੱਥੇ ਦੇ ਵੈਸੇ ਬੜੇ ਦੁਖੀ ਏ, ਕੁਝ ਮਹਿੰਗਾਈ ਵਧੀ ਸੀ। ਲੇਕਿਨ ਹਰ ਇੱਕ ਦੀ ਸੋਚ ਇਹੋ ਹੁੰਦੀ ਹੈ, ਹਰ ਮੁਲਕ 'ਚ ਇਲੈਕਸ਼ਨ ਤੋਂ ਬਾਅਦ ਚੇਂਜਿੰਗ ਆਉਂਦੀ ਹੈ ਅਤੇ ਬੜੀਆਂ ਲੋਕਾਂ ਨੇ ਉਮੀਦਾਂ ਲਾਈਆਂ ਹੁੰਦੀਆਂ ਵੀ ਚਲੋ ਸ਼ਾਇਦ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਹੋ ਜਾਏਗਾ, ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਹੋ ਜਾਏਗਾ। ਲੇਕਿਨ ਉਹ ਉਲਟਾ ਕੰਮ ਹੋ ਗਿਆ, ਉਮੀਦਾਂ 'ਤੇ ਪਾਣੀ ਫਿਰ ਗਿਆ ਬਿਲਕੁਲ। ਹੁਣ ਤਾਂ ਇੱਥੋਂ ਲੋਕ ਵਾਪਸ ਹੀ ਆ ਰਹੇ ਬੜੇ, ਕਈ ਹੋਰ ਮੁਲਕਾਂ 'ਚ ਜਾ ਰਹੇ ਵੇ, ਕਿਉਂਕਿ ਜਦੋਂ ਇੱਥੇ ਕੋਈ ਸਕੋਪ ਹੀ ਨਹੀਂ ਗਾ ਰਹਿਣ ਦਾ ਅਤੇ ਫਿਰ ਪੈਸੇ ਖਰਾਬ ਕਰਨ ਦੀ ਗੱਲ ਹੈ। ਲੇਕਿਨ ਇੱਕ ਫਾਇਦਾ ਹੋਰ ਹੋ ਗਿਆ ਵੀ ਨਵੇਂ ਆਦਮੀ ਨਹੀਂ ਆ ਰਹੇ, ਉਹਨਾਂ ਦੀ ਬਿਲਕੁਲ ਬ੍ਰੇਕ ਲੱਗ ਗਈ ਹੈ। ਉਹਨਾਂ ਨੂੰ ਪਤਾ ਲੱਗ ਗਿਆ ਵੀ ਇੱਥੇ ਆਉਣ ਦਾ ਕੋਈ ਫਾਇਦਾ ਨਹੀਂ ਗਾ, ਪੈਸੇ ਖਰਾਬ ਕਰਨ ਦੀ ਗੱਲ ਹੈ। ਹਾਂ, ਜੇ ਕੋਲ ਪੈਸੇ ਖੁੱਲ੍ਹੇ ਵੇ ਉਹਦੀ ਗੱਲ ਅਲੱਗ ਹੈ, ਜਾਂ ਕਿਸੇ ਨੇ ਸਹੀ ਸਟੱਡੀ ਕਰਨ ਆਉਣਾ ਉਹ ਆ ਸਕਦਾ। ਬਾਕੀ ਹੋਰ ਬਿਲਕੁਲ ਕੰਮ ਖਤਮ ਹੋ ਗਿਆ। ਕਿਸੇ ਕਿਸਮ ਦਾ ਕੋਈ ਵਰਕ ਪਰਮਿਟ ਨਹੀਂ ਮਿਲਦਾ ਪਿਆ ਕਿਸੇ ਨੂੰ। ਕੇਅਰ ਹੋਮ ਦੀਆਂ ਜਿਹੜੀਆਂ ਕੰਪਨੀਆਂ ਸੀ ਉਹ ਵੀ ਬੰਦ ਹੋ ਗਈਆਂ, ਕੁਝ ਆਪ ਹੀ ਦੌੜ ਗਈਆਂ, ਕਿਉਂਕਿ ਉਹਨੇ ਜੋਬ ਤਾਂ ਕਿਸੇ ਨੂੰ ਦਿੱਤੀ ਨਹੀਂ, ਬਸ ਪੈਸੇ ਪੂਸੇ ਲੈ ਕੇ ਵੀਜ਼ਾ ਲਗਵਾਇਆ ਸੀ ਮਿਲੀ ਭੁਗਤ ਨਾਲ ਏਜੰਟਾਂ ਦੀ। ਏਜੰਟਾਂ ਨੇ ਬੜੇ ਪੈਸੇ ਕਮਾਏ ਵੇ ਇੰਡੀਆ 'ਚੋਂ, ਪੰਜ ਪੰਜ ਸਾਲ ਦਾ, ਤਿੰਨ ਤਿੰਨ ਸਾਲ ਦਾ ਲਾਰਾ ਲੈ ਕੇ ਕਿਸੇ ਨੂੰ ਵੀਜ਼ਾ ਲਵਾ ਦਿੱਤਾ, ਕਿਸੇ ਨੂੰ ਸਟੱਡੀ 'ਤੇ ਭੇਜਦਾ, ਕਿਸੇ ਨੂੰ ਡਿਪੈਂਡੈਂਟ ਬਣਾ ਕੇ ਭੇਜਤਾ। ਇੰਡੀਆ 'ਚ ਕੋਈ ਪੁੱਛਦਾ ਨਹੀਂ। ਉਹ ਲੋਕੀ ਵੀ ਉਹ ਕਹਿੰਦੇ ਸਾਨੂੰ ਜੀ ਇੱਕ ਵਾਰੀ ਇੰਗਲੈਂਡ ਪਹੁੰਚਾ ਦਿਓ, ਅਸੀਂ ਆਪੇ ਜਾ ਕੇ ਦੇਖ ਲਾਂਗੇ ਉੱਥੇ, ਕਿਉਂਕਿ ਲੋਕੀ ਸਮਝਦੇ ਇੱਕ ਵਾਰੀ ਪਹੁੰਚ ਗਏ ਤਾਂ ਪੱਕੇ ਹੋ ਹੀ ਜਾਣਾ ਹੈਗਾ। ਇੱਥੇ ਲੋਕਾਂ ਨੂੰ ਪਤਾ ਨਹੀਂ ਹੈਗਾ ਵੀ ਬੜੇ ਬੜੇ ਲੋਕੀ ਪੁਰਾਣੇ ਬੈਠੇ ਤੇ ਉਹਨਾਂ ਦੇ ਪੈਰ ਨਹੀਂ ਲੱਗੇ ਅਤੇ ਨਵੇਂ ਬੰਦੇ ਇੱਥੋਂ ਪੈਰ ਕਿੱਥੋਂ ਲੱਗਣੇ ਨੇ, ਜ਼ਿੰਦਗੀ ਖਰਾਬ ਹੋ ਜਾਂਦੀ ਹੈ। ਤੁਸੀਂ ਵੇਖਿਆ ਹੋਣਾ ਕੋਈ ਬੰਦਾ ਪੰਦਰਾਂ ਸਾਲਾਂ ਬਾਅਦ ਵਾਪਸ ਗਿਆ ਇੰਡੀਆ, ਕੋਈ ਵੀਹਾਂ ਸਾਲਾਂ ਬਾਅਦ। ਠੀਕ ਹੈ, ਪੈਸੇ ਦੇ ਚਾਰ ਕਮਾ ਲਏ ਵੀ, ਲੇਕਿਨ ਜ਼ਿੰਦਗੀ ਤਾਂ ਖਰਾਬ ਹੋ ਗਈ ਨਾ ਪੰਦਰਾਂ ਸਾਲ ਪ੍ਰਦੇਸ਼ 'ਚ ਰਹਿ ਕੇ। ਇਸ ਕਰਕੇ ਉਮੀਦ ਨਾ ਰੱਖੋ ਪੱਕੇ ਹੋਣ ਦੀ। Thank you.